ਕੇਂਦਰ ਨੇ ਕਿਸਾਨਾਂ ਨੂੰ ਗੱਲਬਾਤ ਕਰਨ ਦਾ ਇੱਕ ਵਾਰ ਫਿਰ ਤੋਂ ਸੱਦਾ ਦੇ ਦਿੱਤਾ ਹੈ। ਤਾਂ ਦੂਜੇ ਪਾਸੇ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਵੱਲੋਂ ਪ੍ਰੈਸ ਕਾਨਫਰੰਸ ਹੈ ਜਿਹੜੀ ਸ਼ੰਭੂ ਬਾਰਡਰ ਦੇ ਉੱਤੇ ਕੀਤੀ ਗਈ ਹੈ ਅਤੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਇੱਕ ਵਾਰ ਫਿਰ ਤੋਂ ਐਮਐਸਪੀ ਤੇ ਹੋਰ ਮੰਗਾਂ ਨੇ ਜਿਹੜੀਆਂ ਕੇਂਦਰ ਦੇ ਸਾਹਮਣੇ ਰੱਖ ਦਿੱਤੀਆਂ ਨੇ ਤੇ ਕਿਹਾ ਕਿ ਜਦੋਂ ਤੱਕ ਕੇਂਦਰ ਇਹਨਾਂ ਮੰਗਾਂ ਦਾ ਹੱਲ ਨਹੀਂ ਕਰ ਦਿੰਦੀ ਤਾਂ ਪਿੱਛੇ ਨਹੀਂ ਹਟਾਂਗੇ। ਤਾਂ ਦੂਜੇ ਪਾਸੇ ਬੀਤੇ ਦਿਨੀ ਕਿਸਾਨ ਨੇ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦੇ ਮਕਸਦ ਦੇ ਨਾਲ ਨਿਕਲੇ ਸਨ, ਪਰੰਤੂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਦੇ ਜਿਹੜੇ ਹੰਝੂ ਗੈਸ ਦੇ ਗੋਲੇ ਨੇ ਉਹਨਾਂ ਦਾ ਸਾਹਮਣਾ ਕਰਨਾ ਪਿਆ, ਜਿੱਥੇ ਕਾਫੀ ਕਿਸਾਨ ਨੇ ਜਿਹੜੇ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ। ਉੱਥੇ ਦਿੱਲੀ ਦੇ ਵਿੱਚ ਵੀ ਸਖਤ ਸੁਰੱਖਿਆ ਪ੍ਰਬੰਧ ਨੇ ਜਿਹੜੇ ਕੀਤੇ ਗਏ ਨੇ ਤੇ ਪੁਲਿਸ ਵੱਲੋਂ ਬੈਰੀਕੇਡਿੰਗ ਅਤੇ ਵਾਹਨਾਂ ਦੀ ਚੈਕਿੰਗ ਕਰਕੇ ਆਵਾਜਾਈ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ, ਜਿਸ ਕਾਰਨ ਆਮ ਨਾਗਰਿਕਾਂ ਨੂੰ ਵੀ ਹੁਣ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਸਿੰਘੂ ਬਾਰਡਰ ਦੇ ਉੱਤੇ ਕੰਕਰੀਟ ਦੀਆਂ ਕਈ ਪਰਤਾਂ ਨੇ ਜਿਹੜੀਆਂ ਲਗਾਈਆਂ ਜਾ ਰਹੀਆਂ ਨੇ ਤਾਂ ਜੋ ਕਿਸਾਨ ਦਿੱਲੀ ਤੱਕ ਪਹੁੰਚ ਨਾ ਕਰ ਸਕਣ, ਪਰੰਤੂ ਫਿਲਹਾਲ ਸਿੰਘੂ ਬਾਰਡਰ ਤੋਂ ਪਹਿਲਾਂ ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਡਟੇ ਹੋਏ ਨੇ। ਤਾਂ ਦੂਜੇ ਪਾਸੇ ਖਨੌਰੀ ਦੇ ਨਾਲ ਲੱਗਦੇ ਬਾਰਡਰ ਦੇ ਉੱਤੇ ਵੀ ਕਿਸਾਨ ਡਟੇ ਹੋਏ ਨੇ, ਜਿੱਥੇ ਹਰਿਆਣਾ ਪੁਲਿਸ ਵੱਲੋਂ ਇਹਨਾਂ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਇਆ ਗਿਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੰਝੂ ਗੈਸ ਦੇ ਗੋਲੇ ਦਾਗੇ ਗਏ ਤੇ ਨੌਜਵਾਨ ਜ਼ਖਮੀ ਹੋਏ। ਉੱਥੇ ਹੀ ਇਹਨਾਂ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਬੀਤੇ ਦਿਨੀ ਵੱਡਾ ਐਲਾਨ ਕੀਤਾ ਗਿਆ ਸੀ ਕਿ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਐਂਬੂਲੈਂਸ ਦੀਆਂ ਸੇਵਾਵਾਂ ਨੇ ਜਿਹੜੀਆਂ ਉਹ ਪ੍ਰਦਾਨ ਕੀਤੀਆਂ ਜਾਣਗੀਆਂ। ਨਾਲ ਹੀ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ 24 ਘੰਟੇ ਡਿਊਟੀ ਦੇਣ ਦੇ ਆਦੇਸ਼ ਵੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਰੀ ਕਰ ਦਿੱਤੇ ਗਏ ਨੇ। ਸੋ ਇਸ ਦੇ ਵਿੱਚ ਸਰਵਣ ਸਿੰਘ ਪੰਧੇਰ ਜਿਹੜੇ ਕਿ ਕਿਸਾਨ ਨੇਤਾ ਨੇ ਅਗਵਾਈ ਕਰ ਰਹੇ ਨੇ ਆਪਣੀ ਜਥੇਬੰਦੀ ਦੀ ਇਸ ਅੰਦੋਲਨ ਦੇ ਵਿੱਚ, ਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਇਸ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਦੇ ਅੱਗੇ ਇੱਕ ਵਾਰ ਫਿਰ ਤੋਂ ਆਪਣੀਆਂ ਮੰਗਾਂ ਰੱਖ ਦਿੱਤੀਆਂ ਨੇ। ਸੋ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਜਾਣਦੇ ਹਾਂ।
ਜੀ, ਔਰ ਤੁਹਾਨੂੰ ਪਤਾ ਜਿਹੜਾ ਦਿੱਲੀ ਦਾ ਅੰਦੋਲਨ ਆ, ਐਸਕੇਐਮ ਗੈਰ ਰਾਜਨੀਤਿਕ ਤੇ ਕੇਐਮਐਮ ਕਿਸਾਨ ਮਜ਼ਦੂਰ ਮੋਰਚੇ ਦਾ ਸਾਂਝਾ ਅੰਦੋਲਨ ਆ। ਔਰ ਦੇਖੋ ਜਿਹੜੇ ਕੱਲ ਘਟਨਾਕ੍ਰਮ ਹੋਇਆ ਤੁਹਾਡੇ ਸਾਹਮਣੇ ਆ, ਅੱਜ ਅਸੀਂ ਕਿਉਂਕਿ ਡੱਲੇਵਾਲ ਸਾਹਿਬ ਸਵੇਰੇ ਜਿਹੜੇ ਜ਼ਖਮੀ ਹੋਏ ਸੀ ਉਹਨਾਂ ਦਾ ਪਤਾ ਲੈਣ ਚਲੇ ਗਏ, ਇਸ ਕਰਕੇ ਉਹ ਲੇਟ ਆ ਸਕੇ ਨੇ ਤੇ ਨਵੀਂ ਜਿਹੜੀ ਅਸੀਂ ਕੋਈ ਗੱਲ ਕਰ ਪਾਉਣੀ ਸੀ ਉਹ ਤਾਂ ਸੰਭਵ ਨਹੀਂ ਹੈਗੀ। ਉਹਨਾਂ ਦੇ ਆਇਆਂ ਉਹ ਆਪਣੇ ਫੋਰਮ ਨਾਲ ਗੱਲ ਕਰ ਰਹੇ, ਅਸੀਂ ਗੱਲ ਕਰ ਲਈ ਆ, ਆਪਾਂ ਦੋਹਰੇ ਤੁਹਾਨੂੰ ਕਾਲ ਕਰ ਲਾਂਗੇ, ਠੀਕ ਹੈ ਜੀ, ਉਹਦੇ ਵਿੱਚ ਇਹ ਸਾਰੀ ਕਲੀਅਰ ਕਰਾਂਗੇ। ਪਰ ਜਿਹੜੀ ਜਾਣਕਾਰੀ ਮੈਨੂੰ ਉਹਨਾਂ ਨੇ ਮੁਹੱਈਆ ਕਰਾਈ, ਇੱਕ ਤਾਂ ਜਿਹੜੇ ਜ਼ਖਮੀ ਆ, ਜਿਹੜੇ ਇੱਥੇ ਪਟਿਆਲੇ ਦੇ ਵਿੱਚ MLR ਉਹਨਾਂ ਦੀ ਕੱਟੀ, ਉਹ 60 ਨੇ। ਉਵੇਂ ਇਹਦੇ ਨਾਲੋਂ ਜ਼ਿਆਦਾ ਬੰਦੇ ਹਸਪਤਾਲਾਂ 'ਚ ਦਾਖਲ ਹੀ ਨਹੀਂ ਹੋਏ ਹੈਗੇ, ਜਿਨ੍ਹਾਂ ਦੇ ਸੱਟਾਂ ਹੈਗੀਆਂ ਵਾ। ਉਹਨਾਂ ਨੂੰ ਕਿਹਾ ਵੀ ਸਰਕਾਰੀ ਕਰਾਓ, ਜ਼ਿਆਦਾ ਨੇ ਜ਼ਖਮੀ ਛੋਟੀਆਂ ਮੋਟੀਆਂ ਸੱਟਾਂ ਵਾਲੇ। 30 ਜਿਹੜਾ ਖਨੌਰੀ ਬਾਰਡਰ ਆ ਉਹਦੇ ਤੇ 30 ਬੰਦਿਆਂ ਦੇ ਜ਼ਖਮੀ ਹੋਣ ਦੀਆਂ ਖਬਰਾਂ ਨੇ ਜਿਹੜੀ ਮੈਨੂੰ ਹੁਣ ਜਾਣਕਾਰੀ ਮਿਲੀ ਆ। ਔਰ ਇੱਥੇ ਤਾਂ ਪੁਲਿਸ ਨੇ ਅੱਗੇ ਆ ਕੇ ਲਾਠੀ ਚਾਰਜ ਨਹੀਂ ਕੀਤਾ, ਉੱਥੇ ਅੱਗੇ ਆ ਕੇ ਪੁਲਿਸ ਨੇ ਲਾਠੀ ਚਾਰਜ ਵੀ ਕੀਤਾ ਵਾ। ਤਾਂ ਬੰਦਿਆਂ ਦੀਆਂ ਲੱਤਾਂ ਵੀ ਟੁੱਟੀਆਂ ਹੈਗੀਆਂ। ਬੀਕੇਯੂ ਕ੍ਰਾਂਤੀਕਾਰੀ ਦਾ ਕੋਈ ਸਿੰਘ ਆ ਜਿਹਦੀ ਲੱਤ ਟੁੱਟੀ ਹੈਗੀ ਆ। ਸਾਡੇ ਵੀ ਗੰਭੀਰ ਬੰਦੇ ਆ ਜਿਹੜੇ ਹਸਪਤਾਲ 'ਚ ਪਏ ਹੋਏ ਆ, ਠੀਕ ਆ। ਇੱਕ ਨੂੰ ਪਲਸਤਰ ਲੱਗਾ ਵਾ, ਇੱਕ ਦਾ ਆਪਰੇਟ ਹੋਇਆ ਹੈਗਾ, ਬਲਦੇਵ ਸਿੰਘ ਜੀ ਬੱਗਾ ਨੇ ਮੇਰੇ ਖਿਆਲ ਆਪਰੇਟ ਹੋਇਆ, ਤੇ ਮਸਾਣੀਆਂ ਸਾਹਿਬ ਨੇ ਜਿਹਦੀ ਲੱਤ ਨੂੰ ਪਲਸਤਰ ਲੱਗਾ ਹੋਇਆ। ਤੇ ਹੌਲੀ ਹੌਲੀ ਅਸੀਂ ਹੁਣ ਸਾਰੇ ਨਾਮ ਹੀ ਲੱਭ ਰਹੇ ਹਾਂ, ਸਾਰਾ ਤਲਾਸ਼ ਰਹੇ ਹਾਂ ਵੀ ਕਿੱਡੇ ਕਿੱਦਾਂ ਜ਼ਖਮੀ ਹੋਏ ਨੇ, ਕੀ ਕੁਲ ਹੋਇਆ। ਮੈਂ ਜਿਹੜੀ ਤੁਹਾਨੂੰ ਦੱਸਣਾ ਚਾਹਾਂਗਾ ਵੀ ਦੇਖੋ ਜਿਹੜੀਆਂ ਬੁਲਟਸ ਵਰਤੀਆਂ ਗਈਆਂ ਨੇ, ਇੱਕ ਤਾਂ ਆਹ ਵਰਤਿਆ ਜਾ ਰਿਹਾ ਤੁਹਾਡੇ ਸਾਹਮਣੇ, ਇਹ ਦੇਖ ਲਓ। ਦੂਸਰਾ ਹੈਗਾ ਆ, ਇਹ ਫੌਜੀਆਂ ਦੀ ਟੈਕਨੀਕ ਮੁਤਾਬਕ ਇਹ ਸਾਡੇ ਤੇ ਵਰਤਿਆ ਨਹੀਂ ਜਾ ਸਕਦਾ ਵੀ ਹੈਵੀ ਤਾਕਤ ਦੀ ਵਰਤੋਂ ਕਰ ਰਹੀ ਆ ਸਰਕਾਰ। ਔਰ ਤੁਹਾਡੇ ਮੀਡੀਆ 'ਚ ਜਿਹੜੀ ਗੱਲ ਆਉਂਦੀ ਆ ਵੀ ਪੁਲਿਸ ਨਹੀਂ ਹੈ, ਅਗਲੇ ਬੰਨੇ ਅਰਧ ਸੈਨਿਕ ਫੋਰਸ ਨੇ, BSF ਤੇ RPF ਆ, ਉਹਨਾਂ ਨੇ ਮੋਰਚਾ ਸਾਂਭਿਆ। ਪਹਿਲੀ ਵਾਰ ਹੋਊਗਾ ਵੀ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਤੇ ਅਰਧ ਸੈਨਿਕ ਫੋਰਸ ਅਟੈਕ ਕਰ ਰਹੀਆਂ ਨੇ, ਇੰਨਾ ਜ਼ਬਰ ਢਾਇਆ ਜਾ ਰਿਹਾ। ਔਰ ਤੁਹਾਨੂੰ ਮੈਂ ਦੱਸਾਂ ਵੀ ਉਹਨਾਂ ਨੇ ਬੁਲਟਾਂ ਕਿਹੜੀ ਕਿਹੜੀਆਂ ਵਰਤੀਆਂ ਨੇ। ਇਹ ਤੋਂ ਗਾਹਾਂ ਆਹ ਰਬੜ ਵਾਲੀ ਗੋਲੀ ਜਿਹੜੀ ਆ ਉਹ ਚਲਾਈ ਵਰਤੋਂ ਕੀਤੀ ਜਾ ਰਹੀ ਉਹਨਾਂ ਦੀ। ਇਹ ਤੋਂ ਗਾਹਾਂ ਆਹ ਰਬੜ ਦੀਆਂ ਗੋਲੀਆਂ ਵਾ ਜਿਹੜੀਆਂ ਜਿਨ੍ਹਾਂ ਦੀ ਵਰਤੋਂ ਹੁੰਦੀ ਹੈਗੀ ਆ, ਇੱਕ ਤਾਂ ਇਹ ਵੀ ਹੈਗੇ ਆ। ਔਰ ਇਹ ਤੋਂ ਗਾਹਾਂ ਜਿਹੜੀ ਵੱਡੀ ਖਤਰੇ ਵਾਲੀ ਗੱਲ ਹੈਗੀ ਆ ਵੀ ਜਿਵੇਂ ਕਿਸੇ ਦੂਜੇ ਮੁਲਕ ਦੇ ਉੱਤੇ ਅਟੈਕ ਕਰੀਦਾ ਵਾ, ਉਹਦੇ ਵਾਂਗ ਜਿਹੜੇ SLR ਦੇ ਫਾਇਰ ਨੇ ਉਹਦੇ ਖੋਲ ਮਿਲੇ ਸਾਨੂੰ ਚੱਲੇ ਹੋਏ ਨੇ, ਉਹ ਵੀ ਕੀਤੇ ਗਏ। ਸਾਡੇ ਦੇਸ਼ ਦੇ ਵਿੱਚ ਜਿਹੜੀ SLR ਆ
ਕਿ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਹਰਿਆਣਾ ਬਾਰਡਰ ਨੇ ਜਿਹੜੇ ਸ਼ੰਭੂ ਬਾਰਡਰ ਅਤੇ ਖਨੌਰੀ ਬਾਰਡਰ ਦੇ ਉੱਤੇ ਜੋ ਅਰਧ ਸੈਨਿਕ ਬਲ ਤਾਇਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਜ਼ਬਰ ਜ਼ੁਲਮ ਹੈ ਜਿਹੜਾ ਕਿਸਾਨਾਂ ਦੇ ਉੱਤੇ ਢਾਇਆ ਗਿਆ ਤੇ ਕਈ ਅਜਿਹੇ ਹਥਿਆਰਾਂ ਦਾ ਇਸਤੇਮਾਲ ਕੀਤਾ ਜਾ ਰਿਹਾ ਹੈ ਜਿਨ੍ਹਾਂ ਦੀ ਵਰਤੋਂ ਕਿਸਾਨਾਂ ਦੇ ਉੱਤੇ ਨਹੀਂ ਕੀਤੀ ਜਾ ਸਕਦੀ। ਸੋ ਇਕੱਲੀ ਇਕੱਲੀ ਚੀਜ਼ ਹੈ ਜਿਹੜੀ ਉਹਨਾਂ ਵੱਲੋਂ ਮੀਡੀਆ ਦੇ ਸਾਹਮਣੇ ਦਿਖਾਈ ਗਈ ਹੈ। ਰਬੜ ਦੀਆਂ ਬੁਲਟਾਂ ਨੇ ਜਿਹੜੀਆਂ ਉਹਨਾਂ ਦੇ ਫਾਇਰ ਕੀਤੇ ਗਏ ਤੇ ਨਾਲ ਹੀ ਹੰਝੂ ਗੈਸ ਦੇ ਗੋਲੇ ਜਿਹੜੇ ਚਲਾਏ ਗਏ ਨੇ, ਉਹ ਵੀ ਉਹਨਾਂ ਨੇ ਮੀਡੀਆ ਦੇ ਸਾਹਮਣੇ ਰੱਖ ਦਿੱਤੇ ਨੇ। ਸੋ ਲਗਾਤਾਰ ਕਿਸਾਨ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਜਾ ਰਹੇ ਨੇ, ਨਾ ਕਿ ਕੋਈ ਟਕਰਾਵ ਕਰਨ ਜਾ ਰਹੇ ਨੇ, ਪਰੰਤੂ ਕੇਂਦਰ ਦੀ ਸਰਕਾਰ ਕਿਸਾਨਾਂ ਦੇ ਉੱਤੇ ਤਸ਼ੱਦਦ ਤੇ ਜ਼ੁਲਮ ਢਾਹ ਰਹੀ ਹੈ ਤੇ ਇਸੇ ਜ਼ੁਲਮ ਦਾ ਸ਼ਿਕਾਰ ਕਾਫੀ ਕਿਸਾਨ ਹੋਏ ਨੇ। ਕਈ ਕਿਸਾਨਾਂ ਦੀਆਂ ਲੱਤਾਂ ਤੱਕ ਟੁੱਟ ਗਈਆਂ ਅਤੇ ਕਈਆਂ ਦੇ ਆਪਰੇਸ਼ਨ ਵੀ ਹੋਏ ਨੇ, ਜੋ ਕਿ ਹੁਣ ਹਸਪਤਾਲ ਦੇ ਵਿੱਚ ਇਲਾਜ ਕਰਵਾ ਰਹੇ ਨੇ। ਸੋ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਇਹ ਜਾਣਕਾਰੀ ਹੈ ਜਿਹੜੀ ਅੱਜ ਮੀਡੀਆ ਦੇ ਸਾਹਮਣੇ ਰੱਖੀ ਹੈ ਤੇ ਦੱਸਿਆ ਕਿ ਕਿਵੇਂ ਬੀਤੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਅਰਧ ਸੈਨਿਕ ਬਲ ਨੇ ਜਿਹੜੇ ਪਹਿਲੀ ਵਾਰ ਤਾਇਨਾਤ ਕੀਤੇ ਗਏ, ਜਿਨ੍ਹਾਂ ਨੇ ਮੋਰਚਾ ਸੰਭਾਲਿਆ ਹੋਇਆ ਤੇ ਉਸ ਤੋਂ ਪਿੱਛੇ ਹਰਿਆਣਾ ਪੁਲਿਸ ਹੈ। ਸੋ ਇਸ ਖਬਰ ਦੇ ਉੱਤੇ ਹੋਰ ਜਾਣਕਾਰੀ ਹਾਸਲ ਕਰਨ ਦੇ ਲਈ ਮੇਰੇ ਸਹਿਯੋਗੀ ਅਮਿਤ ਸੇਠੀ ਫੋਨ ਲਾਈਨ ਦੇ ਉੱਤੇ ਸਾਡੇ ਨਾਲ ਜੁੜ ਚੁੱਕੇ ਨੇ। ਅਮਿਤ, ਸਰਵਣ ਸਿੰਘ ਪੰਧੇਰ ਹੋਣਾ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਮੀਡੀਆ ਦੇ ਸਾਹਮਣੇ ਰੱਖ ਦਿੱਤੀਆਂ ਨੇ ਜਿਹੜਾ ਦਾ ਕੱਲ ਅਰਧ ਸੈਨਿਕ ਬਲਾਂ ਨੇ ਇਸਤੇਮਾਲ ਕੀਤਾ। ਕੀ ਹੁਣ ਇਹ ਜਿਹੜੇ ਹਥਿਆਰ ਦਾਗੇ ਨੇ ਗਏ ਨੇ, ਕੀ ਇਹਨਾਂ ਨੂੰ ਹੁਣ ਕੋਰਟ ਦੇ ਵਿੱਚ ਪੇਸ਼ ਕਰਨ ਦੀ ਤਿਆਰੀ ਕਿਸਾਨ ਆਗੂ ਕਰਦੇ ਨਜ਼ਰ ਆ ਰਹੇ ਨੇ? ਅਮਿਤ, ਸਾਡੀ ਆਵਾਜ਼ ਸੁਣ ਪਾ ਰਹੇ ਹੋ ਤੁਸੀਂ? ਸੋ ਲੱਗਦਾ ਸਾਡਾ ਅਮਿਤ ਸੇਠੀ ਨਾਲ ਹਜੇ ਸੰਪਰਕ ਆ ਜਿਹੜਾ ਨਹੀਂ ਬਣਿਆ। ਤਾਂ ਤੁਹਾਨੂੰ ਦੱਸ ਦਈਏ ਕਿ ਸਰਵਣ ਸਿੰਘ ਪੰਧੇਰ ਜਿਹੜੇ ਕਿਸਾਨ ਨੇਤਾ ਨੇ ਆਪਣੀ ਜਥੇਬੰਦੀ ਦੀ ਅਗਵਾਈ ਕਰ ਰਹੇ ਨੇ ਤੇ ਉਹਨਾਂ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ ਤੇ ਦੱਸਿਆ ਜਾਂਦਾ ਹੈ ਕਿ ਕਿਵੇਂ ਸ਼ੰਭੂ ਬਾਰਡਰ ਦੇ ਉੱਤੇ ਅਰਧ ਸੈਨਿਕ ਬਲ ਤਾਇਨਾਤ ਕੀਤੇ ਗਏ ਨੇ ਤੇ ਉਹਨਾਂ ਵੱਲੋਂ ਕਿਸਾਨਾਂ ਦੇ ਉੱਤੇ ਤਸ਼ੱਦਦ ਢਾਹ ਦਿੱਤਾ ਗਿਆ। ਤੇ ਅਸੀਂ ਗੱਲ ਕਿਸਾਨੀ ਅੰਦੋਲਨ ਦੀ ਕਰ ਰਹੇ ਹਾਂ। ਦੱਸ ਦਈਏ ਕਿ ਬੀਤੇ ਦਿਨੀ ਪੰਜਾਬ ਭਾਰਤ ਦੇ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਪਹੁੰਚੇ ਸਨ, ਜਿੱਥੇ ਉਹਨਾਂ ਨੂੰ ਹਰਿਆਣਾ ਪੁਲਿਸ ਦੇ ਹੰਝੂ ਗੈਸ ਦੇ ਗੋਲਿਆਂ ਦਾ ਸਾਹਮਣਾ ਕਰਨਾ ਪਿਆ। ਦੱਸ ਦਈਏ ਕਿ ਜਿਸ ਦੇ ਵਿੱਚ ਕਾਫੀ ਕਿਸਾਨ ਨੇ ਜਿਹੜੇ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਵੱਖ-ਵੱਖ ਹਸਪਤਾਲਾਂ ਦੇ ਵਿੱਚ ਦਾਖਲ ਹੈ ਜਿਹੜਾ ਕਰਵਾਇਆ ਗਿਆ। ਤੇ ਇਸੇ ਨੂੰ ਲੈ ਕੇ ਅੱਜ ਸਰਵਣ ਸਿੰਘ ਪੰਧੇਰ ਕਿਸਾਨ ਆਗੂ ਨੇ ਜਿਹੜੇ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਦੱਸਿਆ ਕਿ ਕਿਵੇਂ ਅਰਧ ਸੈਨਿਕ ਬਲ ਹੈ ਜਿਹੜਾ ਉਹਨਾਂ ਵੱਲੋਂ ਤਸ਼ੱਦਦ ਢਾਇਆ ਗਿਆ ਤੇ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਉਹਨਾਂ ਦਾ ਪ੍ਰਯੋਗ ਕਰਕੇ ਕਿਸਾਨਾਂ ਨੂੰ ਬਾਰਡਰ ਪਾਰ ਨਾ ਕਰਨ ਦੀ ਕੋਸ਼ਿਸ਼ ਹੈ ਜਿਹੜੀ ਕੀਤੀ ਗਈ ਹੈ, ਪਰੰਤੂ ਕਿਸਾਨ ਨੇ ਜਿਹੜੇ ਬਾਰਡਰਾਂ ਦੇ ਉੱਤੇ ਡਟੇ ਹੋਏ ਨੇ ਤੇ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਉਹ ਇਸੇ ਤਰ੍ਹਾਂ ਸੰਘਰਸ਼ ਕਰਦੇ ਰਹਿਣਗੇ। ਸੋ ਇਸ ਅੰਦੋਲਨ ਦੇ ਦੌਰਾਨ ਬੀਤੇ ਦਿਨੀ ਸ਼ੰਭੂ ਬਾਰਡਰ ਦੇ ਉੱਤੇ ਕਾਫੀ ਕਿਸਾਨ ਪਹੁੰਚੇ ਸਨ, ਜਿਨ੍ਹਾਂ ਦੇ ਉੱਤੇ ਹੰਝੂ ਗੈਸ ਦੇ ਗੋਲੇ ਦਾਗੇ ਗਏ। ਉੱਥੇ ਹੀ ਖਨੌਰੀ ਬਾਰਡਰ ਦੇ ਉੱਤੇ ਲਾਠੀ ਚਾਰਜ ਕੀਤਾ ਗਿਆ ਤੇ ਪਾਣੀ ਦੀਆਂ ਬੁਛਾਰਾਂ ਤੱਕ ਚਲਾਈਆਂ ਗਈਆਂ ਨੇ। ਇਹ ਤਸਵੀਰਾਂ ਨੇ ਜਿਹੜੀਆਂ ਬੀਤੇ ਦਿਨ ਦੀਆਂ ਨੇ, ਜਿੱਥੇ ਹੰਝੂ ਗੈਸ ਦੇ ਗੋਲੇ ਦਾਗੇ ਗਏ, ਪਰੰਤੂ ਕਿਸਾਨ ਨੇ ਜਿਹੜੇ ਗਿੱਲੀਆਂ ਬੋਰੀਆਂ ਲੈ ਕੇ ਇਹਨਾਂ ਹੰਝੂ ਗੈਸ ਦੇ ਗੋਲਿਆਂ ਨੂੰ ਨਸ਼ਟ ਕਰਦੇ ਨਜ਼ਰ ਆ ਰਹੇ ਸਨ। ਸੋ ਤਸਵੀਰਾਂ ਨੇ ਡਰੋਨ ਦੇ ਰਾਹੀਂ ਵੀ ਡਰੋਨ ਜਿਹੜਾ ਉਸ ਦਾ ਇਸਤੇਮਾਲ ਕੀਤਾ ਗਿਆ, ਅਰਧ ਸੈਨਿਕ ਬਲਾਂ ਵੱਲੋਂ ਡਰੋਨ ਦੇ ਰਾਹੀਂ ਵੀ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਕਿਸਾਨਾਂ ਦੇ ਉੱਤੇ ਦਾਗੇ ਜਾ ਰਹੇ ਨੇ। ਸੋ ਇਸ ਦੇ ਵਿੱਚ ਕਾਫੀ ਕਿਸਾਨ ਨੇ ਜਿਹੜੇ ਜ਼ਖਮੀ ਹੋਏ ਨੇ, ਜਿਨ੍ਹਾਂ ਨੇ ANB news ਦੀ ਟੀਮ ਦੇ ਨਾਲ ਗੱਲਬਾਤ ਕਰਦਿਆਂ ਅਰਧ ਸੈਨਿਕ ਬਲਾਂ ਵੱਲੋਂ ਜੋ ਤਸ਼ੱਦਦ ਢਾਇਆ ਗਿਆ ਰਿਹਾ ਉਸ ਦੇ ਬਾਰੇ ਜਾਣਕਾਰੀ ਸਾਂਝੀ ਹੈ ਜਿਹੜੀ ਬੀਤੇ ਦਿਨੀ ਕੀਤੀ ਸੀ। ਉਹਨਾਂ ਨੇ ਕੀ ਕੁਝ ਕਹਿਣਾ, ਆਓ ਜਾਣਦੇ ਹਾਂ।
ਹਾਲ ਤਾਂ ਵੀਰ ਹੁਣ ਤੁਹਾਡੇ ਸਾਹਮਣੇ ਪਰੇਸ਼ਾਨੀ ਤਾਂ ਹੋ ਰਹੀ ਹੈ, ਪਰ ਕੋਈ ਗੱਲ ਨਹੀਂ, ਖੜੇ ਅਸੀਂ। ਹਾਂ,
ਕਿੰਨਾ ਕੁ ਟਾਈਮ ਲੱਗੂਗਾ ਇਹ ਪਾਰ ਕਰਨ ਨੂੰ ਫਿਰ ਕਿਸਾਨਾਂ ਕਰਾਂਗੇ?
ਜਿੰਨਾ ਮਰਜ਼ੀ ਲੱਗੇ ਵੀਰੇ, ਚਾਰ ਗੇਟ ਦਾ ਪੱਟ ਲੈ, ਜਿੰਨਾ ਮਰਜ਼ੀ ਸਮਾਂ ਲੱਗੇ, ਹੁਣ ਆਰ ਪਾਰ ਜਾਵਾਂਗੇ ਬਾਈ। ਹਾਂ, ਹੁਣ ਨਹੀਂ ਖੜਦੇ, ਜਿੰਨੀ ਦੇਰ ਚੱਲਾਂਗੇ ਉਨੀ ਦੇਰ ਤੱਕ ਚੱਲਾਂਗੇ।
ਜਿਹੜੇ ਹੰਝੂ ਗੈਸ ਦੇ ਗੋਲੇ ਛੱਡੇ ਜਾ ਰਹੇ ਨੇ, ਕਿੱਥੇ ਵੱਜਿਆ ਤੁਹਾਡੇ?
ਕੋਈ ਨਹੀਂ ਵੀਰ, ਇੰਨਾ ਕਿ ਲੱਤ ਪਰ ਮਾੜਾ ਮੋਟਾ ਵੱਜਦਾ ਰਹਿੰਦਾ, ਅਸੀਂ ਤਾਂ ਮਰਨੇ ਤੱਕ ਤਿਆਰ ਖੜੇ ਯਾਰ। ਇਹ ਤਾਂ ਸਾਈ ਗੋਲੀ ਮਾਰ ਦੇਣ, ਕੋਈ ਗੱਲ ਨਹੀਂ, 10 20 50 ਮਰ ਵੀ ਜਾਣਗੇ, ਕੋਈ ਗੱਲ ਨਹੀਂ
ਬਾਜੀ ਇੱਕ ਗੱਲ ਕਰੀਏ, ਦੇਸ਼ ਦਾ ਢਿੱਡ ਭਰਦਾ ਕਿਸਾਨ, ਇੱਕ ਪਾਸੇ ਜਵਾਨ ਨੇ ਦੇਸ਼ ਦੇ ਤੇ ਇੱਕ ਪਾਸੇ ਕਿਸਾਨ ਨੇ, ਇਹ ਕਿਉਂ ਨੌਬਤ ਪੈ ਕਿਉਂ ਗਈ ਹੈ?
ਵੀਰ। ਇਹ ਸਾਡੇ ਮੁਲਕ ਦਾ ਹਾਲ ਹੀ ਐਸਾ ਇਹਨਾਂ ਨੇ ਕਰਤਾ ਕਿ ਜਵਾਨ ਔਰ ਕਿਸਾਨ ਇਹੀ ਦੇਸ਼ ਨੂੰ ਚਲਾਉਂਦੇ, ਇਹੀ ਲੜਨ ਲਾਤੇ। ਉਹਨਾਂ ਦੀ ਵਿਚਾਰਿਆਂ ਦਾ ਮਜਬੂਰੀ ਆ, ਉਹ ਤਾਂ ਸਰਕਾਰ ਦਾ ਹੁਕਮ ਮੰਨ ਰਹੇ ਆ, ਅਸੀਂ ਆਪਣੇ ਹੱਕਾਂ ਵਾਸਤੇ ਆਪਣਾ ਹੁਕਮ ਮੰਨ ਰਹੇ।
ਨਹੀਂ, ਦੇਸ਼ ਦਾ ਪ੍ਰਧਾਨ ਮੰਤਰੀ ਇਹ ਪੰਜਾਬ ਨੂੰ ਹਿੱਸਾ ਨਹੀਂ ਮੰਨਦਾ ਵੀ ਅਤਿਆਚਾਰ ਹੋ ਰਿਹਾ ਜਿਹੜਾ।
ਦੇਖੋ ਤੁਹਾਡੇ ਸਾਹਮਣੇ ਪਾਕਿਸਤਾਨ ਬਾਰਡਰ ਪਰ ਦੀ ਇਹ ਹਾਲ ਨਹੀਂ ਹੈਗੇ। ਅਸੀਂ 20 ਵਾਰ ਬਾਰਡਰ ਦੇਖਣ ਗਏ ਆ, ਪਰ ਜਿਹੜੇ ਉਰੇ ਬਣਾਤੇ ਸੱਟਾਂ ਮਾਰ ਰਹੇ ਆ, ਇਹੋ ਜਿਹੇ ਹਾਲ ਕਰਤੇ ਸਾਡੇ। ਤੁਹਾਡੇ ਸਾਹਮਣੇ ਦੇਖੋ ਕਿੰਨੇ ਗੋਲੇ ਗੇਰ ਰਹੇ, ਕਿੰਨੇ ਜ਼ਿਆਦਾ ਡਰੋਨ ਦੇ ਨਾਲ ਗੇਰ ਰਹੇ ਆ, ਰਫਲਾਂ ਬੰਦੂਕਾਂ ਦੇ ਨਾਲ, ਜੋ ਵੀ ਸਿਸਟਮ ਉਹਨਾਂ ਨਾਲ ਗੇਰਦੇ ਆ। ਪਰ ਕੋਈ ਗੱਲ ਨਹੀਂ ਯਾਰ, ਗੇਰ ਲੈਣ ਤੋਂ ਜਿੰਨੀ ਦੇਰ, ਹਾਂ ਜਿੰਨੀ ਦੇਰ ਚੱਲਣਗੇ ਪਾਰ ਜਾਵਾਂਗੇ, ਦਿਨ ਲੱਗੇ ਰਾਤ ਲੱਗੇ ਜਾਵਾਂਗੇ।
ਵੀਰ ਜੀ, ਕੀ ਕਹਿਣਾ ਚਾਹੋਗੇ ਜਿਹੜੇ ਹਾਲਾਤ ਹੁਣ ਦੇਖਣ ਨੂੰ ਮਿਲ ਰਹੇ ਹੋਰੇ?
ਦੇਖੋ ਜੀ, ਇਹ ਤਾਂ ਲੱਗ ਨਹੀਂ ਰਿਹਾ ਕਿ ਅਸੀਂ ਇਸ ਦੇਸ਼ ਦੇ ਵਾਸੀ ਹਾਂ। ਜਿਹੜਾ ਉੱਧਰ ਵਸ ਰਿਹਾ, ਇੱਧਰ ਉਹਨਾਂ ਨੇ ਬਾਰਡਰ ਬਣਾਤਾ, ਆਪ ਸਾਨੂੰ ਵੱਖ ਕਰਤਾ। ਠੀਕ ਹੈ ਜੀ, ਪਰ ਜੋ ਮਰਜ਼ੀ ਹੋ ਜੇ ਅਸੀਂ ਪਾਰ ਜਾਵਾਂਗੇ। ਇੱਥੇ ਇੱਕ ਦਿਨ ਲੱਗੇ, 2 ਦਿਨ ਲੱਗੇ, ਜਿੰਨਾ ਮਰਜ਼ੀ ਟਾਈਮ ਲੱਗੇ, ਕੋਈ ਪਰਵਾਹ ਨਹੀਂ।
ਇਹ ਵਿਤਕਰਾ ਕਿਉਂ ਹੁੰਦਾ ਆ ਰਿਹਾ ਪੰਜਾਬ ਦੇ ਨਾਲ ਹੀ ਖਾਸ ਤੌਰ ਤੇ?
ਇਹ ਵਿਤਕਰਾ ਦੇਖੋ ਜੀ, ਇਹਨਾਂ ਦੀ ਪਹਿਲਾਂ ਤੋਂ ਹੀ ਸਿਆਸਤ ਚੱਲ ਰਹੀ ਹੈ। ਸਾਨੂੰ ਘਟਾਉਂਦੇ ਘਟਾਉਂਦੇ ਪੰਜਾਬ ਕਿੰਨਾ ਕੁ ਕਰਤਾ ਇਹਨਾਂ ਨੇ, ਹੋਰ ਸਾਨੂੰ ਦੱਬਦੇ ਜਾ ਰਹੇ ਆ, ਪਰ ਨਹੀਂ, ਬਹੁਤ ਹੋ ਗਿਆ ਹੁਣ, ਇਸ ਤੋਂ ਅੱਗੇ ਨਹੀਂ।
ਨਹੀਂ, ਹੁਣ ਲੋਕ ਸਭਾ ਚੋਣਾਂ ਆ ਰਹੀਆਂ ਨੇ, ਕੀ ਲੋਕ ਬੀਜੇਪੀ ਨੂੰ ਵੜਨ ਦੇਣਗੇ ਘਰਾਂ 'ਚ ਹੁਣ?
ਨਹੀਂ ਜੀ ਨਹੀਂ, ਬੀਜੇਪੀ ਸਿਰਫ ਈਵੀਐਮ ਨਾਲ ਵੜ ਰਹੀ ਹੈ, ਹੋਰ ਬੀਜੇਪੀ ਦਾ ਕੋਈ ਆਧਾਰ ਨਹੀਂ। 10% ਵੋਟ ਨਹੀਂ ਹੈ ਹਿੰਦੁਸਤਾਨ 'ਚ ਇਹਨਾਂ ਦੀ।
ਠੀਕ ਹੈ ਜੀ, ਅਸੀਂ ਇਹਨਾਂ ਨੂੰ ਨਹੀਂ ਵੜਨ ਦਿਆਂਗੇ, ਪੰਜਾਬ 'ਚ ਨਹੀਂ ਵੜਨ ਦਿਆਂਗੇ।
ਜਿਹੜਾ ਮੋਦੀ ਕਹਿ ਦਿੰਦਾ ਨਾ, ਮੋਦੀ ਕਹਿ ਦਿੰਦਾ ਵੀ ਐਤਕੀ 400 ਤੋਂ ਪਾਰ, ਉਹ ਸਾਰੀ ਖੇਲ ਇਹਨਾਂ ਦੀ ਅੰਦਰ ਦੀ ਚੱਲ ਰਹੀ EVM ਦੀ। ਔਰ ਪੰਜਾਬ ਨੂੰ ਇਹ ਆਪਣਾ
ਬਾਅਦ ਚ ਕਰਦੇ ਗੱਲ। ਆਪਣਾ ਜਿਹੜਾ ਬਾਰਡਰ ਹੈ, ਸ਼ੰਭੂ ਬਾਰਡਰ, ਇਹਨੂੰ ਪਾਰ ਕਰੋਗੇ ਜਾਂ ਉਰੀ ਰੁਕੋਗੇ?
ਹਾਂ, ਬਾਈ ਜੀ, ਅਸੀਂ ਪਹਿਲਾਂ 1.5 ਤੋਂ 2 ਸਾਲ ਰੁਲੇ ਦਿੱਲੀ 'ਚ, ਆਹ ਤਾਂ ਕੁਝ ਵੀ ਨਹੀਂ ਹੈਗਾ। ਇੰਨੀ ਆ ਸਾਰੇ ਅੰਨਦਾਤਾ ਫਿਰਦੇ, ਇਹਦਾ ਜੇ ਸਾਡੇ ਆਗੂ ਕਹੇ ਨਾ ਵੀ ਇਦਾਂ ਕਰ ਦੋ ਇਹਨੂੰ ਪਾਰ, ਹੁਣ ਹੋ ਜਾਣਾ। ਅਸੀਂ ਤਾਂ ਉਹਨਾਂ ਦੇ ਬੰਨੇ ਖੜੇ ਆਂ, ਠੀਕ ਹੈ ਕਿ ਨਹੀਂ? ਇਹ ਤਾਂ ਸਰਕਾਰ ਆਪਣਾ ਜਿੰਨਾ ਮਰਜ਼ੀ ਜ਼ੁਲਮ ਕਰ ਲਵੇ, ਪੰਜਾਬ ਨੂੰ ਆਪਣਾ ਹਿੱਸਾ ਨਹੀਂ ਮੰਨਦੀ ਇਹ। ਸਾਡੇ ਗੁਰਦੁਆਰਿਆਂ ਪਰ ਦੇਖ ਲਓ, ਗੈਰ ਸਿੱਖ ਪ੍ਰਬੰਧਕ ਲਾਏ ਜਾ ਰਹੇ ਹੈ। ਪਹਿਲਾਂ 1.5 ਸਾਲ ਰੁਲੇ, ਇਹਨਾਂ ਨੇ ਕਿਹਾ ਵੀ ਅਸੀਂ ਕਾਨੂੰਨ ਵਾਪਸ ਕਰੂੰਗੇ, ਮੰਡੀ ਵਾਲਾ ਕਾਨੂੰਨ ਇਹਨਾਂ ਨੇ ਵਾਪਸ ਨਹੀਂ ਕਰਿਆ। ਆਣਾ ਨਾਲ ਅਣ ਐਲਾਨਿਆ ਸਰਕਾਰ ਐਲਾਨ ਕਰਕੇ ਲਾਗੂ ਕਰਦੀ ਹੁੰਦੀ, ਆਣਾ ਐਲਾਨਿਆ ਲੱਗੀ ਵੀ ਆ ਅੰਦਰ ਮੰਡੀਆਂ ਬਣਾ।
ਤੇ ਕੀ ਹੋਇਆ ਬਾਈ ਇਹ?
ਇਹ ਭਾਈ ਪਰ ਪਿਆਰ ਨਾਲ ਚਲੇ ਜੇ ਧਰਨ ਦਿੱਲੀ ਚਾਰੇ ਤੇ ਆਪਾਂ ਕੂਚ ਕਰਨਾ ਨਾ, ਪਰ ਤਾਂ ਤਰੀਕਾ ਦੇਖੋ ਨਾ ਕਿਆ ਕਰ ਰਹੇ ਆ। ਆਪਣੇ ਦੇਸ਼ ਕੀ ਕਿਸਾਨ ਗਿਆ ਉਹ ਹਾਲ ਹੋ ਰਿਹਾ, ਦੇਖੋ ਨਾ, ਇਹ ਲੋਕਤੰਤਰ ਹੈ ਨਾ। ਹੁਣ ਕਿਹਾ ਆਪਾਂ ਨੇ, ਆਪਾਂ ਕੋਈ ਚੱਕਰ ਨਹੀਂ ਹੈ, ਚਾਹੇ ਭਾਵੇਂ ਆਪਾਂ ਨੂੰ ਸ਼ਹੀਦ ਕਰਨ ਦੇਣੇ ਜਾਣਗੇ ਤਾਂ ਆਪਾਂ ਦਿੱਲੀ ਤੱਕ, ਠੀਕ ਨਹੀਂ ਹੈ, ਕੋਈ ਦਿੱਕਤ ਨਹੀਂ ਹੈ। ਪਰ ਇਹਨਾਂ ਦਾ ਤਰੀਕਾ ਜਿਹੜਾ ਉਹ ਆ, ਹੁਣ ਆਪਾਂ ਨੂੰ ਇਹ ਮਜਬੂਰ ਕਰ ਰਹੇ ਆ ਤਰੀਕਾ ਯੂਜ਼ ਕਰਨ ਵਾਸਤੇ।
ਤਸਵੀਰਾਂ ਤੁਹਾਨੂੰ ਦਿਖਾ ਦਈਏ, ਇਹ ਨੌਜਵਾਨ ਹੈ ਜਿਹੜਾ ਬਾਰਡਰ ਵੱਲ ਕੂਚ ਕੀਤਾ ਸੀ, ਪਰੰਤੂ ਹਰਿਆਣਾ ਪੁਲਿਸ ਵੱਲੋਂ ਤਸ਼ੱਦਦ ਢਾਇਆ ਗਿਆ। ਦੇਸ਼ ਦੇ ਅੰਨਦਾਤੇ ਦੇ ਉੱਤੇ ਹੰਝੂ ਗੈਸ ਦੇ ਗੋਲੇ ਨੇ ਜਿਹੜੇ ਛਿੱਟੇ ਗਏ ਨੇ ਤੇ ਉਹ ਇਸ ਨੌਜਵਾਨ ਦੇ ਹੱਥ ਦੇ ਉੱਤੇ ਵੱਜਿਆ ਤੇ ਹੱਥ ਹੈ ਜਿਹੜਾ ਜ਼ਖਮੀ ਹੋ ਚੁੱਕਿਆ। ਕੀ ਕਹਿਣਾ ਚਾਹੋਗੇ ਜਿਵੇਂ ਇਹ ਤਸ਼ੱਦਦ ਢਾਇਆ ਗਿਆ ਜੀ?
ਕੋਈ ਦਿੱਕਤ ਨਹੀਂ ਆਪਾਂ ਨੂੰ, ਕੋਈ ਜੇ ਕਰ ਰਿਹਾ ਕੰਮ ਆਪਾਂ ਨੂੰ ਮਜਬੂਰ ਕਰ ਰਿਹਾ ਇਹ ਕਰ ਰਹੇ ਨੂੰ ਵੀ ਸਾਡੇ ਨਾਲ ਵੀ ਇਹੀ ਕਰੋ।
ਅੱਗੇ ਵਧੋਗੇ ਫਿਰ?
ਵਧਾਂਗੇ ਵਧਾਂਗੇ ਬਾਈ, ਘਰਾਂ ਦੇ ਚੱਲ ਪਏ ਹੁਣ ਤਾਂ ਬਾਦੜੇ ਨੂੰ ਚੱਲੇ ਆ, ਜਾਂ ਮਰ ਜਾਂਗੇ ਜਾਂ ਸ਼ਹੀਦੀਆਂ ਪਾ ਦੇਣਗੇ, ਕੋਈ ਚੱਕਰ ਨਹੀਂ, ਪਰ ਸੀਰਾ ਜਾ ਕੇ ਕੋਈ ਚੱਕਰ ਨਹੀਂ। ਪਹਿਲਾਂ ਹਾਰਿਆ ਵਾ ਇਹਨੂੰ ਸ਼ਰਮ ਨਹੀਂ ਹੈਗੀ, ਹਰਾਇਆ ਵਾ ਪਹਿਲਾਂ ਆਪਾਂ ਨੇ, ਇਹਨੂੰ ਸ਼ਰਮ ਨਹੀਂ ਹੈਗੀ, ਹਰਾਗਾ ਇਹ ਵੀ ਛੱਡਾਂਗੇ, ਕੋਈ ਦਿੱਕਤ ਨਹੀਂ ਹੈਗੀ। ਇੱਕ ਨੂੰ ਮਾਰ ਦੇਣਗੇ, 10 ਨੂੰ ਮਾਰ ਦੇਣਗੇ, 100 ਨੂੰ ਮਾਰ ਦੇਣਗੇ, ਹਜ਼ਾਰੋਂ ਲੱਖਾਂ ਨੂੰ, ਜਿੰਨਾਂ ਨੂੰ ਮਾਰ, ਆਪਾਂ ਮੁੱਕਦੇ ਨਹੀਂ ਹੈਗੇ ਬਾਈ। ਜਿੰਨੇ ਮਰਾਂਗੇ ਉਨੇ ਜੰਮਾਂਗੇ ਆਪਾਂ। ਆਪਣੇ ਗੁਰੂ ਗੋਬਿੰਦ ਸਿੰਘ ਜੀ ਨੇ ਦੇਖਿਆ ਨਾ ਪਹਿਲਾਂ ਕਿੰਨੀ ਦੀ ਆਪਣੇ ਸਿੱਖਾਂ ਦੀ ਗਿਣਤੀ, ਆਪਣੇ ਗੁਰੂਆਂ ਦੀ। ਅੱਜ ਖਾਲਸਾ ਪੰਥ ਕਿੱਥੇ ਪਹੁੰਚ ਗਿਆ। ਆਪਾਂ ਇਹੀ ਆਪਣਾ ਖਾਲਸੇ ਦਾ ਰਾਜ ਹੀ ਆਵਾਗਾ ਬਾਈ, ਟੈਨਸ਼ਨ ਨਾ ਲਿਓ,
ਪਹੁੰਚੋਗੇ ਅੱਗੇ, ਪਹੁੰਚੋਗੇ ਦਿੱਲੀ?
ਪਹੁੰਚਾਂਗੇ ਬਾਈ ਆਪਾਂ, ਆਪਣੇ ਗੁਰੂਆਂ ਨੇ ਸਿਖਾਇਆ ਆਪਾਂ ਨੂੰ। ਆਪਾਂ ਅੱਜ ਤਾਈਂ ਜੰਗਾਂ ਜਿੱਤੀਆਂ ਹੀ ਆ ਬਾਈ, ਹਾਰੇ ਨਹੀਂ ਹੈਗੇ ਸ਼ਹੀਦੀਆਂ ਦੇ।
ਸੋ ਨੌਜਵਾਨ ਜ਼ਖਮੀ ਹਾਲਤ ਦੇ ਵਿੱਚ, ਉਹਦਾ ਕਹਿਣਾ ਹੈ ਕਿ ਚਾਹੇ ਕੁਝ ਵੀ ਹੋ ਜਾਵੇ ਦਿੱਲੀ ਕੂਚ ਜ਼ਰੂਰ ਕੀਤਾ ਜਾਊਗਾ। ਕੈਮਰਾ ਪਰਸਨ ਸੰਦੀਪ ਟੁਰਨੇ ਨਾਲ ਤਜਿੰਦਰ ਚੰਦੀ, ANB news, Shambhu.